ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਪਾਤਸ਼ਾਹੀ ਦਸਵੀਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਜਿੱਥੇ ਪੂਰੀ ਦੁਨੀਆ ਦੇ ਅੰਦਰ ਮਨਾਇਆ ਜਾ ਰਿਹਾ ਹੈ ਤੇ ਵੱਖ-ਵੱਖ ਥਾਵਾਂ ਤੇ ਅੱਜ ਧਾਰਮਿਕ ਸਮਾਗਮ ਹੋਏ ਨੇ, ਉੱਥੇ ਹੀ ਤਸਵੀਰਾਂ ਤੁਹਾਨੂੰ ਭਵਾਨੀਗੜ੍ਹ ਦੀਆਂ ਦਿਖਾ ਰਹੇ ਹਾਂ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਹਰਜੀਤ ਸਿੰਘ ਮਣਕੂ ਸ਼ਟਰਿੰਗ ਸਟੋਰ ਅਤੇ ਮਾਰਕੀਟ ਦੇ ਸਹਿਯੋਗ ਨਾਲ ਅੱਜ ਮਿੱਠੇ ਚੌਲਾਂ ਦਾ ਲੰਗਰ ਹੈ ਜੋ ਉਹ ਲਗਾਏ ਗਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਭਵਾਨੀਗੜ੍ਹ ਤੋਂ। ਸੋ ਅੱਜ ਇਸ ਦਿਹਾੜੇ ਨੂੰ ਪੂਰੀ ਦੁਨੀਆ ਦੇ ਅੰਦਰ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ। ਸੋ ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਮਣਕੂ ਸ਼ਟਰਿੰਗ ਸਟੋਰ ਵੱਲੋਂ ਤੇ ਅ, ਨੇੜੇ ਦੀ ਮਾਰਕੀਟ ਵੱਲੋਂ ਅੱਜ ਇਹ ਮਿੱਠੇ ਚੌਲਾਂ ਦਾ ਜਿਹੜਾ ਲੰਗਰ ਹੈ ਉਹ ਲਗਾਇਆ ਗਿਆ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਨੌਜਵਾਨ ਨੇ ਜਿਹੜੇ ਉਹ ਵਰਤਾ ਰਹੇ ਨੇ, ਮਿੱਠੇ ਚੌਲ ਵਰਤਾ ਰਹੇ ਨੇ। ਕੜਾਕੇ ਦੀ ਜਿਹੜੀ ਠੰਡ ਹੈ ਉਹ ਪੈ ਰਹੀ ਹੈ ਤੇ ਰਾਹਗੀਰ ਨੇ ਜਿਹੜੇ ਉਹ ਆਰਾਮ ਨਾਲ ਰੁਕ ਕੇ ਇਹ ਮਿੱਠੇ ਚੌਲਾਂ ਦਾ ਲੰਗਰ ਛਕ ਰਹੇ ਨੇ। ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ, ਸੁਣਾਉਂਦੇ ਹਾਂ ਮੌਜੂਦ ਲੋਕਾਂ ਦਾ ਕੀ ਕਹਿਣਾ ਹੈ। ਆਜੋ ਤੁਸੀਂ ਵੀ ਸੁਣ ਲਓ।
ਕੀ ਨਾਮ ਹੈ ਜੀ?
ਰਣਜੀਤ ਸਿੰਘ ਜੀ।
ਪ੍ਰਧਾਨ ਜੀ, ਅੱਜ ਲੰਗਰ ਲਗਾਇਆ ਗਿਆ ਭਵਾਨੀਗੜ੍ਹ ਸ਼ਹਿਰ ਦੇ ਵਿੱਚ, ਕਿਹਨਾਂ ਵੱਲੋਂ ਲੰਗਰ ਲਗਾਇਆ ਗਿਆ ਤੇ ਖਾਸ ਕੀ ਹੈ?
ਅੱਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਭਾਈ ਲਾਲੋ ਜੀ ਪਰਿਵਾਰ ਵੱਲੋਂ, ਜਿੰਨੇ ਵੀ ਰਾਮਗੜੀਆ ਪਰਿਵਾਰ ਨੇ, ਸਾਰਿਆਂ ਨੇ ਇਹ ਰਲ ਕੇ ਪਰਿਵਾਰ ਲੰਗਰ ਲਗਾਇਆ ਜੋ ਮਿੱਠੇ ਚਾਵਲਾਂ ਦਾ ਲਗਾਇਆ ਹੈ। ਔਰ ਇਸ ਦੇ ਵਿੱਚ ਖਾਸ ਤੌਰ ਤੇ ਵਿਸ਼ੇਸ਼ ਸਹਿਯੋਗ ਹੈ ਜਿਹੜਾ ਉਹ ਮਣਕੂ ਸ਼ਟਰਿੰਗ ਸਟੋਰ ਵਾਲਿਆਂ ਦਾ ਹੈ। ਉਹਨਾਂ ਦਾ ਉੱਦਮ ਉਪਰਾਲੇ ਦੇ ਸਦਕਾ ਮਾਰਕੀਟ ਵਾਲਿਆਂ ਦੇ ਵੱਲੋਂ ਇਹ ਲੰਗਰ ਲਗਾਇਆ ਗਿਆ ਹੈ, ਜਿਸ ਦੇ ਵਿੱਚ ਸਭ ਤੋਂ ਵੱਧ ਚੜ੍ਹ ਕੇ ਬੱਚੇ, ਬਜ਼ੁਰਗ ਸੇਵਾ ਪਾ ਰਹੇ ਨੇ ਔਰ ਆਪਣੇ ਤਨ ਮਨ ਨੂੰ ਸੇਵਾ ਕਰ ਰਹੇ ਨੇ।
ਹੋਰ ਵੀ ਕੀ ਅਪੀਲ ਹੈ ਜੀ?
ਅੱਜ ਮੈਂ ਇਹੀ ਅਪੀਲ ਕਰਨਾ ਕਰੂੰਗਾ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਸਮਰਪਿਤ ਅੱਜ ਉਹਨਾਂ ਨੇ ਸਾਡੇ ਲਈ ਸਰਬੰਸ ਵਾਰਿਆ, ਆਪਾ ਵਾਰਿਆ, ਇੱਕ ਕੌਮ ਨੂੰ ਨਵੀਂ ਸੇਧ ਦਿੱਤੀ, ਖਾਲਸੇ ਦਾ ਜਨਮ ਹੋਇਆ। ਉਸ ਪਰ- ਦਸਮ ਪਾਤਸ਼ਾਹ ਸਰਬੰਸਦਾਨੀ ਸੱਚੇ ਪਾਤਸ਼ਾਹ ਜੀ ਨੂੰ ਅਸੀਂ ਸਿਜਦਾ ਕਰਦੇ ਹਾਂ ਔਰ ਨਮਨ ਕਰਦੇ ਹਾਂ। ਮੈਂ ਕਹਿੰਦਾ ਇਸ ਮੌਕੇ ਤੇ ਵੱਧ ਤੋਂ ਵੱਧ ਨੌਜਵਾਨਾਂ ਨੂੰ ਸਿੱਖੀ ਸਰੂਪ ਨਾਲ ਜੋੜਨਾ ਚਾਹੀਦਾ ਹੈ ਔਰ ਸਾਡੇ ਸੰਘ- ਕਿਸਾਨੀ ਸੰਘਰਸ਼ ਦੇ ਮਰਹੂਮ ਜਿਹੜੇ ਆਗੂ ਨੇ ਜੇ ਅੱਜ ਜਿਹੜੇ ਮੌਜੂਦਾ ਆਗੂ ਨੇ ਜਗਜੀਤ ਸਿੰਘ ਡੱਲੇਵਾਲ ਜੀ, ਉਹਨਾਂ ਨੂੰ ਰੱਬ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅਰਦਾਸ ਕਰਦੇ ਹਾਂ ਇਹੀ ਭਾਈਚਾਰਾ ਕਿ ਰੱਬ ਹਰ ਇੱਕ ਪਰਿਵਾਰ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ।
ਕੀ ਨਾਮ ਹੈ ਜੀ?
ਗੁਰਪ੍ਰੀਤ ਸਿੰਘ ਜੀ।
ਪ੍ਰਧਾਨ ਜੀ, ਅੱਜ ਲੰਗਰ ਲਗਾਇਆ ਗਿਆ ਤੁਹਾਡੇ ਵੱਲੋਂ, ਕੀ ਕਹਿਣਾ ਚਾਹੁੰਦੇ?
ਅੱਜ ਹੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੇ ਮੁੱਖ ਰੱਖਦੇ ਹੋਏ ਮਣਕੂ ਪਰਿਵਾਰ ਵੱਲੋਂ ਹੀ ਚੌਲਾਂ ਮਿੱਠੇ ਚੌਲਾਂ ਲੰਗਰ ਲਾਇਆ ਗਿਆ ਤੇ ਸ਼ਹਿਰ ਦੀ ਸੰਗਤ ਨੇ ਸੇਵਾ ਕੀਤੀ ਹੈ ਤੇ ਛਕ ਵੀ ਗਏ ਨੇ ਤੇ ਉਹਨਾਂ ਦੇ ਪਰਿ- ਪਰਿਵਾਰ ਵੱਲੋਂ ਵੀ ਬਹੁਤ ਵੱਡਾ ਯੋਗਦਾਨ ਹੈ ਇਸ ਲੰਗਰ ਦੇ ਵਿੱਚ ਜੀ।
ਅੱਜ ਦੇ ਨੌਜਵਾਨਾਂ ਨੂੰ ਜਿਹੜੀ ਅਪੀਲ ਹੈ, ਜਿਹੜੀ ਅਪੀਲ ਕਰਨੀ ਸਿੱਖੀ ਨਾਲ ਜੋੜਨਾ ਚਾਹੁੰਦੇ?
ਅੱਜ ਦੇ ਨੌਜਵਾਨਾਂ ਨੂੰ ਅਪੀਲ ਹੈ ਵੀ ਗੁਰੂ ਗੋਬਿੰਦ ਸਿੰਘ ਪ੍ਰਕਾਸ਼ ਦਿਹਾੜੇ ਤੇ ਵੀ ਨਸ਼ਿਆਂ ਤੋਂ ਰਹਿਤ ਹੋਣੀ, ਆਪਣੇ ਮਿਹਨਤ ਕੰਮ ਕਰਨੀ ਤੇ ਸਿੱਖੀ ਨਾਲ ਜੁੜਨੀ।